ਪੰਜਾਬ 'ਚ ਅਕਾਲੀ ਵਰਕਰ ਦੇ ਘਰ ਚੱਲੀਆਂ ਤਾਬੜਤੋੜ ਗੋਲੀਆਂ। CCTV ਕੈਮਰੇ ਦੇ ਵਿੱਚ ਹਮਲਾਵਰਾਂ ਦੀਆਂ ਤਸਵੀਰਾਂ ਹੋਈਆਂ ਕੈਦ। ਮਾਮਲਾ ਹੈ ਵਿਦੇਸ਼ੀ ਨੰਬਰ ਤੋਂ 50 ਲੱਖ ਦੀ ਫਿਰੌਤੀ ਮੰਗਣ ਦਾ। ਅਣਪਛਾਤੇ ਵਿਅਕਤੀਆਂ ਨੇ ਕੀਤੀ ਫਾਇਰਿੰਗ। ਡੇਰਾ ਬਾਬਾ ਨਾਨਕ ਦੇ ਪਿੰਡ ਵੈਰੋਕੇ ਤੋਂ ਖਬਰ ਆਈ ਹੈ, ਜਿੱਥੇ ਕਿ ਯੂਥ ਅਕਾਲੀ ਆਗੂ ਹਰਸਿਮਰਤ ਸਿੰਘ ਬਾਜਵਾ ਦੇ ਘਰ ਤੇ ਫਾਇਰਿੰਗ ਕੀਤੀ ਗਈ। ਜੀ ਹਾਂ, ਅਣਪਛਾਤੇ ਵਿਅਕਤੀਆਂ ਦੇ ਵੱਲੋਂ ਫਾਇਰਿੰਗ ਕੀਤੀ ਗਈ। ਤਾਂ ਦੱਸ ਦਈਏ ਕਿ ਹਰਸਿਮਰਤ ਸਿੰਘ ਬਾਜਵਾ, ਜਿਸ ਨੂੰ ਕਿ ਪਿਛਲੇ ਕਰੀਬ 1.5 ਮਹੀਨੇ ਤੋਂ ਨਿਸ਼ਾਨ ਸਿੰਘ ਨਾਂ ਦੇ ਵਿਅਕਤੀ ਵੱਲੋਂ 50 ਲੱਖ ਦੀ ਫਿਰੌਤੀ ਮੰਗੀ ਜਾ ਰਹੀ ਸੀ, ਜਦੋਂ ਫਿਰੌਤੀ ਦੀ ਰਕਮ ਨਹੀਂ ਮਿਲੀ ਤਾਂ ਅੱਜ ਤੜਕਸਾਰ ਦੋ ਮੋਟਰਸਾਈਕਲ ਸਵਾਰ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਤਾਬੜਤੋੜ ਘਰ ਦੇ ਵਿੱਚ ਫਾਇਰਿੰਗ ਕੀਤੀ ਜਾਂਦੀ, 8 ਤੋਂ 9 ਰਾਉਂਡ ਫਾਇਰਿੰਗ ਕੀਤੀ ਜਾਂਦੀ ਅਤੇ ਗੋਲੀ ਚਲਾਉਣ ਉਪਰੰਤ ਉੱਥੋਂ ਉਹ ਫਰਾਰ ਹੋ ਜਾਂਦੇ ਨੇ। ਉਸ ਤੋਂ ਬਾਅਦ ਤੁਰੰਤ ਹਰਸਿਮਰਤ ਸਿੰਘ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਮੌਕੇ ਤੇ ਪਹੁੰਚ ਕੇ ਤਫਤੀਸ਼ ਕਰਦੀ ਹੈ ਅਤੇ 6 ਦੇ ਕਰੀਬ ਜਿਹੜੇ ਕਿ ਗੋਲੀਆਂ ਦੇ ਖੋਲ ਵੀ ਬਰਾਮਦ ਹੁੰਦੇ ਨੇ। ਤਾਂ ਕਿ ਕੁਝ ਕਹਿਣਾ ਇਸ ਸੰਬੰਧੀ ਪੀੜਤ ਦਾ ਅਤੇ ਪੁਲਿਸ ਅਧਿਕਾਰੀ ਦਾ, ਉਹ ਸੁਣਦੇ ਹਾਂ।
ਮੈਂ ਅਕਾਲੀ ਦਲ ਦੇ ਨਾਲ ਆ, ਜਥੇਦਾਰ ਸੁੱਚਾ ਸਿੰਘ ਜੀ ਲੰਗਾਹ ਸਾਹਿਬ, ਸਾਬਕਾ ਮੰਤਰੀ, ਉਹਨਾਂ ਦੇ ਨਾਲ ਆ ਜੀ।
ਤੇ ਮਾਮਲਾ ਕੀ ਹੈ?
ਮਾਮਲਾ ਇਹ ਹੈ ਕਿ ਸਰ ਡੇਢ ਕੁ ਮਹੀਨਾ ਪਹਿਲਾਂ ਮੈਨੂੰ ਫਿਰੌਤੀਆਂ ਦੀਆਂ ਧਮਕੀਆਂ ਆ ਰਹੀਆਂ ਸੀ, 50 ਲੱਖ ਦੀ ਮੰਗ ਕਰਦੇ ਸੀ ਤੇ ਕੁਝ ਬੰਦੇ ਇੱਥੋਂ ਦੇ ਵੀ ਲਗਭਗ ਹੋਣਗੇ ਹੀ ਜਿਹੜੇ ਮੈਨੂੰ ਕਹਿੰਦੇ ਆ ਕਿ ਕਦੇ ਘਰੋਂ ਨਹੀਂ ਨਿਕਲਣ ਦੇਣਾ, ਕਦੇ ਕਹਿੰਦੇ ਆ ਤੈਨੂੰ ਬਾਹਰ ਨਿਕਲ ਕੇ ਦੱਸੀ। ਤੇ ਇਹ ਵੀ ਜਿਹੜਾ ਫਿਰੌਤੀਆਂ ਮੰਗ ਰਿਹਾ ਵਾ, ਇਹ ਵੀ ਬਾਰ-ਬਾਰ ਮੈਨੂੰ ਇਹੋ ਗੱਲ ਕਹਿੰਦਾ ਕਿ ਹੁਣ ਤੇਰੇ ਕੋਲ ਪੈਸੇ ਨਹੀਂ ਲੈਣੇ, ਤੈਨੂੰ ਮਾਰ ਦੇਣਾ, ਤੂੰ ਨਿਕਲ ਕੇ ਦੱਸੀ। ਤੇ ਮਤਲਬ ਪ੍ਰਸ਼ਾਸਨ ਵੱਲੋਂ FIR ਦਰਜ ਕੀਤੀ ਸੀ ਤੇ ਡੇਢ ਕੁ ਮਹੀਨਾ ਬੀਤਣ ਦੇ ਬਾਅਦ ਮਤਲਬ ਕਾਲ ਤੇ ਰੋਜ਼ ਦੀ ਰੋਜ਼ ਆ ਰਹੀ ਸੀ, ਇੱਕ ਦਿਨ ਛੱਡ ਕੇ ਦੂਜੇ ਦਿਨ, ਇੱਕ ਦਿਨ ਛੱਡ ਕੇ ਦੂਜੇ ਦਿਨ। ਤੇ ਹੁਣ ਮੈਨੂੰ ਇਹਨਾਂ ਨੇ ਪਰਸੋਂ ਚੌਥ ਦੀ ਗੱਲ, ਉਦੋਂ ਵੀ ਕਾਲ ਕੀਤੀ ਸੀ ਤੇ ਆਪਾਂ ਚੱਕਦੇ ਨਹੀਂ, ਆਈਫੋਨ ਤੇ ਅਨਨੋਨ ਲੱਗਾ। ਤੇ ਅੱਜ ਰਾਤ 3 ਤਰੀਕ ਸਵੇਰੇ 4 ਤਰੀਕ ਬਣ ਗਈ ਤੇ 3:53 ਕੁ ਮਿੰਟ ਦੇ ਉੱਤੇ ਮੋਟਰਸਾਈਕਲ ਆਇਆ, ਕੁੱਤੇ ਭੌਂਕਣ ਦੀ ਆਵਾਜ਼ ਆਈ ਆ। ਮੈਂ ਬਾਹਰ ਉੱਠਿਆ ਵਾਂ, ਛੱਤ ਤੇ ਗਿਆ ਵਾਂ, ਛੱਤ ਤੇ ਜਾ ਕੇ ਵੇਖਿਆ ਤੇ ਬੰਦਾ ਇਹ ਜਿਹੜਾ ਸੀ ਇਹ ਉੱਥੋਂ ਭੱਜ ਗਿਆ। ਮੁੜ ਕੇ ਅਸੀਂ 10 ਕੁ ਮਿੰਟ ਉੱਤੇ ਬੈਠੇ ਰਹੇ, 4:02-3 ਮਿੰਟ ਦੇ ਕਰੀਬ ਸਾਡੇ ਕੋਲ ਇਹ ਗਲੀ 'ਚ ਆਇਆ ਵਾ ਤੇ ਗਲੀ 'ਚ ਇਹਨੇ ਫਾਇਰ ਮਾਰ ਦਿੱਤੇ ਨੇ, 9 ਫਾਇਰ ਮਾਰੇ ਨੇ, 6-7 ਲੱਭੇ ਨੇ ਇਹਨਾਂ ਨੂੰ। ਬਾਕੀ ਵੇਖੋ ਜੀ, ਹੈ ਤੇ ਗੰਦਾ ਰਾਜ ਹੀ ਹੈ ਨਾ ਕਿ ਫਿਰੌਤੀਆਂ ਮੰਗ ਰਹੇ ਨੇ, ਆਪਣੀ ਕਮਾ ਕੇ ਖਾਓ। ਸਾਡੇ ਕੋਲ ਕੀ, ਮੈਂ ਇਹਨੂੰ ਜਦੋਂ ਇਹ ਫੋਨ ਕਰਦਾ, ਮੇਰੇ ਕੋਲ ਆਡੀਓ ਕਲਿੱਪ ਨੇ, ਸਾਰਾ ਵੀਡੀਓ ਵੀ ਇਹਦੀਆਂ ਹੈਗੀਆਂ ਨੇ, ਮੈਸੇਜ ਵੀ ਹੈਗੇ, ਵੌਇਸ ਮੈਸੇਜ ਵੀ ਹੈਗੇ ਆ। ਤੇ ਸਾਡੇ ਲਾਗੇ ਗੁਆਂਢੀ ਦੱਸਦਾ ਵਾ, ਮੈਂ ਇਹਨੂੰ ਤਾਂ ਜਾਣਨੀ ਨਾ ਪਛਾਣਿਆ। ਤੇ ਮੈਂ ਇਹਨੂੰ ਫੋਨ ਤੇ ਵੀ ਕਿਹਾ, ਮੈਂ ਕਿਹਾ ਯਾਰ ਅਸੀਂ ਖੇਤੀਬਾੜੀ ਕਰਦੇ ਹਾਂ, ਕੀ ਡਿਆ ਸਾਨੂੰ ਹਨਾ ਤੰਗ ਨਾ ਕਰ। ਇਹੋ ਗੱਲ ਕਹਿੰਦਾ ਮੇਰੇ ਪੈਸੇ ਘਰ ਦੇ ਦਿਓ, ਮੇਰੇ ਪੈਸੇ ਘਰ ਦੇ ਦਿਓ। ਤੇ ਅਸੀਂ ਕਿੱਥੋਂ ਦੇ ਸਕਦੇ ਹਾਂ? ਅਸੀਂ ਤੇ ਇਹੋ ਮੰਗ ਕਰਦੇ ਹਾਂ ਪ੍ਰਸ਼ਾਸਨ ਕੋਲੋਂ ਕਿ ਇਹਨਾਂ ਨੂੰ ਫੜ ਕੇ ਤੇ ਸਲਾਖਾਂ ਦੇ ਅੰਦਰ ਦਿੱਤਾ ਜਾਵੇ ਤੇ ਪੰਜਾਬ 'ਚ ਜਿਹੜਾ ਇਹ ਗੁੰਡਾ ਰਾਜ ਜਿਹੜਾ ਖਤਮ ਕੀਤਾ ਜਾਵੇ ਤੇ ਜਿਹੜਾ ਆ ਕਿ ਲੋਕ ਪਬਲਿਕ ਟੌਰ ਨਾ ਸੌਂ ਸਕੇ ਤੇ ਨਜ਼ਾਰੇ ਲੈ ਸਕੇ। ਇਹੋ ਜਿਹਾ ਅੱਜ ਸਰਕਾਰ ਦੀ ਵੀ ਨਾਕਾਮੀ ਆ। ਸਰਕਾਰ ਨੂੰ ਵੀ ਚਾਹੀਦਾ ਵਾ ਕਿ ਆਪਣੇ ਇੱਥੇ ਜਿਹੜਾ ਵਾ ਇਹ ਗੁੰਡਾਗਰਦੀ ਜਿਹੜੀ ਆ ਖਤਮ ਕੀਤੀ ਜਾਵੇ। ਗੁੰਡਾਗਰਦੀ ਖਤਮ ਕਰਨੀ ਹੋਵੇ ਇੱਕ ਮਿੰਟ ਲੱਗਦਾ, ਪਰ ਇਹ ਇਸ ਚੀਜ਼ ਵੱਲ ਖਿਆਲ ਹੀ ਹੈ ਨਹੀਂ।
ਵੇਖੋ ਜੀ, ਸਿਕਿਉਰਿਟੀ ਪ੍ਰਸ਼ਾਸਨ ਨੇ ਨਹੀਂ, ਵੇਖੋ ਇਹਨਾਂ ਦਿੱਤੀ ਹੈ, ਪਰ ਉਹਨਾਂ ਨੂੰ ਪਤਾ ਹੋਏਗਾ ਕਿ ਸਿਕਿਉਰਿਟੀ ਹੈਗੀ ਹੈ ਇਹਨਾਂ ਕੋਲ, ਪਰ ਫਿਰ ਵੀ ਉਹਨਾਂ ਦੇ ਦਿਲ ਬੜੇ ਵੱਡੇ ਹੈਗੇ ਨੇ। ਜਿਹੜਾ ਬੰਦਾ ਆਣ ਕੇ ਗੋਲੀਆਂ ਮਾਰ ਰਿਹਾ ਵਾ, ਦਿਲ ਵੱਡਾ ਹੀ ਆ ਤੇ ਮਾਰੇ।
ਕਿੰਨੇ ਫਾਇਰ?
ਫਾਇਰ ਤੇ ਬਸ ਘੋੜਾ ਇੱਕ ਨੱਪਿਆ ਵਾ, ਵੀਡੀਓ ਕਲਿੱਪ ਦੇ ਵਿੱਚ 8-9 ਮਾਰ ਗਿਆ।
ਸਰ, ਜਿਹੜੀ ਸਿਕਿਉਰਿਟੀ ਤੁਹਾਨੂੰ ਮਿਲੀ ਹੈ, ਉਹਨਾਂ ਨੂੰ ਕੋਈ ਜਵਾਬੀ ਕਾਰਵਾਈ ਨਹੀਂ?
ਦੇਖੋ ਜੀ, ਫਾਇਰ ਦੋ ਕੀਤੇ ਉਹਨਾਂ ਉੱਪਰ ਹੀ, ਮੇਰੇ ਨਾਲ ਸੀ, ਭੱਜ ਗਏ ਫਿਰ ਲੱਭੇ ਨਹੀਂ।
ਕਿੰਨੇ ਜਾਣੇ ਸੀ ਜਿਹੜੇ ਹਮਲਾਵਰ ਆਏ ਸੀ?
ਇਹ ਫਿਲਹਾਲ ਦੋ ਜਣੇ ਸੀ, ਇੱਕ ਪਿੱਛੇ ਰਹਿ ਗਿਆ ਵਾ, ਇੱਕ ਅੱਗੇ ਆਇਆ।
ਕਾਹਤੇ?
ਮੋਟਰਸਾਈਕਲ ਤੇ।
ਠੀਕ ਹੈ, ਪ੍ਰਸ਼ਾਸਨ ਪੁੱਜਿਆ, ਕਿਵੇਂ ਦਾ ਸਹਿਯੋਗ ਦੇ ਰਿਹਾ ਤੁਹਾਨੂੰ ਮਿਲ ਰਿਹਾ ਵਧੀਆ?
SHO ਸਾਹਿਬ ਆਏ ਸੀ, ਡਿਪਟੀ ਸਾਹਿਬ ਆਏ ਸੀ ਤੇ ਪਰਚਾ ਵੀ ਦਰਜ ਆ, ਬਾਕੀ ਡਏ ਆ ਕਾਰਵਾਈ ਕਰਨਗੇ। ਬਾਕੀ ਪ੍ਰਸ਼ਾਸਨ ਕੋਲ ਇਹੋ ਮੰਗ ਆ, ਕਾਰਵਾਈ ਕਰੋ।
ਸਬ ਇੰਸਪੈਕਟਰ ਕੈਲਾਸ਼ ਚੰਦਰ, ਥਾਣਾ ਡੇਰਾ ਬਾਬਾ ਨਾਨਕ।
ਤੇ ਕੀ ਗੱਲ ਹੋਈ ਸਾਰੀ, ਕੀ ਬਾਤ?
ਹਾਂਜੀ, ਅੱਜ ਸੂਚਨਾ ਮਿਲੀ ਸੀ ਕਿ ਹਰਸਿਮਰਤ ਸਿੰਘ, ਪਿੰਡ ਵੈਰੋਕੇ, ਇਹਦੇ ਘਰ ਜਿਹੜੇ ਉਹਨਾਂ ਬੰਦਿਆਂ ਨੇ ਆ ਕੇ ਗੋਲੀਆਂ ਚਲਾਈਆਂ ਨੇ ਤੇ ਮੌਕੇ ਤੇ ਪੁੱਜੇ ਆ ਤੇ ਇੱਥੋਂ 6 ਰੌਂਦ ਬਰਾਮਦ ਹੋਏ ਆ, 6 ਖੋਲ। ਹਾਂਜੀ, 6 ਖੋਲ ਬਰਾਮਦ ਹੋਏ ਆ। ਇਹਨਾਂ ਦੀ ਸਟੇਟਮੈਂਟ ਲੈ ਕੇ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਕੋਈ CCTV ਵੀ ਇਹ ਸਾਹਮਣੇ ਆਈ ਹੈ?
ਹਾਂਜੀ, ਉਹ ਵੀ ਆਪਾਂ ਦੇਖ ਰਹੇ ਹਾਂ। ਹਾਂਜੀ, ਕੈਮਰੇ ਲੱਗੇ।
ਤੇ ਮੁੱਢਲੀ ਪੁੱਛਗਿੱਛ ਤੋਂ ਕੀ ਲੱਗ ਰਿਹਾ ਇਹਨਾਂ ਦਾ?
ਹਾਂਜੀ, ਇਹ ਫਿਰੌਤੀ ਦੀ ਵਾਰਦਾਤ ਦੀ। ਫਿਰੌਤੀ ਇਹਨਾਂ ਕੋਲ ਪਹਿਲਾਂ ਵੀ ਮੰਗੀ ਸੀ 50 ਲੱਖ ਰੁਪਏ ਤੇ ਹੁਣ ਦੁਬਾਰਾ ਇਹ ਫਿਰੌਤੀ ਦਾ ਮਾਮਲਾ ਹੀ ਹੈ।
ਤੇ ਸਰ, ਕੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾ ਰਹੀ ਹੈ?
ਇਹੀ ਮੁਕੱਦਮਾ ਦਰਜ ਕਰਕੇ ਬਣਦੀ ਕਾਰਵਾਈ ਅਮਲ 'ਚ ਲਿਆ ਰਹੇ।
ਚੜ੍ਹਦੀ ਕਲਾ ਟਾਈਮ ਟੀਵੀ ਲਈ ਡੇਰਾ ਬਾਬਾ ਨਾਨਕ ਤੋਂ ਪੱਤਰਕਾਰ ਮਨਿੰਦਰ ਸਿੰਘ ਹੈਪੀ ਕੋਟਲੀ ਦੀ ਖਾਸ report।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.